ਫਿਰ ਲਵ you ਕਹੋਗੇ?
ਫਿਰ ਪੱਕਾ ਲਵ you ਕਹੂੰਗੀ ਤੈਨੂੰ।
Thank you ਜੀ, love you too. ATMM, any time mummy machine.
ਕਿਸੇ ਵਰਗੇ ਨਹੀਂ ਹੋਈਦਾ। ਆਪ ਇਹੋ ਜਿਹੇ ਕੰਮ ਕਰੋ, ਅਗਲਾ ਤੁਹਾਡੀ ਰੀਸ ਕਰੇ।
ਹੁਣ ਮੈਨੂੰ ਇੰਡੀਪੈਂਡੈਂਟ ਹੋਣਾ ਪੈਣਾ ਗਾਇਸ।
ਕਰੇਨ ਵਾਂਗੂ ਨਾ ਐ ਐ ਹੱਥ ਬਣਾ ਲੈਂਦੇ, ਐ ਕਰੇਨ ਵਾਂਗੂ ਐ ਕਰਕੇ ਚੱਪਾ ਭਰ ਕੇ ਚੱਲ ਅੰਦਰ ਸਿੱਧਾ।
Welcome back to Aman Cheema vlogs. ਤੇ ਤਾਂ ਮੈਂ ਉੱਠ ਚੁੱਕਿਆ ਵਾਂ ਮੰਮਾ, ਤਾਂ ਮੈਂ ਮੰਦਰ ਵੀ ਜਾਇਆ, ਦੇਖੋ ਟਿੱਕਾ ਲੱਗਾ। ਤਾਂ ਮੰਮਾ ਪਏ ਨੇ ਹਜੇ ਤੱਕ, ਦੇਖੋ ਮੰਮਾ, ਮੰਮਾ ਤੇਰੀ ਤਾਂ ਉੱਠੇ ਹੀ ਨਹੀਂ ਹਜੇ ਤੱਕ। ਤਾਂ ਮੈਂ ਸਕੂਲੇ ਵੀ ਚੱਲਾ ਵਾਂ, ਇਹ ਹਜੇ ਉੱਠੇ ਹੀ ਨਹੀਂ ਗੇ। ਤੇ ਚਲੋ ਆਪਾਂ ਆਪਣਾ ਸਮਾਨ ਪੈਕ ਕਰਦੇ ਹਾਂ ਫਟਾਫਟ। ਕਾਰਡਬੋਰਡ। ਰਾਤੀ ਲੇਟ ਸੁੱਤੇ ਸੀਗੇ, 5 ਵਜੇ ਸੁੱਤੇ ਸਵੇਰੇ। ਇਹਨਾਂ ਨੂੰ ਸੌਣ ਦਿੰਨੇ ਆ ਤੇ ਇਹਨਾਂ ਚ ਵਲੌਗ ਮੈਂ ਸਟਾਰਟ ਕਰਕੇ ਜਾ ਰਿਹਾ। ਤਾਂ ਆ ਕੇ ਦੇਖਦੇ ਆ ਕੀ ਕਰਦੇ ਨੇ ਇਹ ਦੋਨੋਂ ਜਾਣੇ। ਤਾਂ ਮਿਲਦੇ ਚਲੋ ਤੁਹਾਨੂੰ ਸਕੂਲੋਂ ਆ ਕੇ। ਬਾਏ ਬਾਏ। ਮੈਂ ਚੈਨਲ ਵਾਲੇ ਬੰਦੇ। ਮੰਮਾ ਜੀ, ਮੰਮਾ, ਮੈਂ ਸਕੂਲ ਚੱਲਾਂ, ਸਕੂਲ ਚੱਲਾਂ।
ਚਾਹ ਪੀ ਲਈ?
ਪੀ ਲਈ।
ਪੱਕਾ?
ਪੱਕਾ।
ਮੇਰੇ ਲਈ ਬਣਾਈ ਹੈ?
ਨਹੀਂ, ਇਹ ਬਣਾਈ ਹੈ, ਪੀ ਲਿਆ ਉੱਠ ਕੇ। ਤੇ ਗਾਇਸ, ਚਾਹ ਬਣਾਤੀ ਆਪਾਂ। Okay, bye bye.
ਤਾਂ ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ? ਆਪਾਂ ਉੱਠ ਗਏ ਆ ਤੇ ਮਨਿੰਦਰ ਚਲਾ ਗਿਆ ਸਕੂਲ। ਤੇ ਤੁਹਾਨੂੰ ਮੈਂ ਉਹਦੀ ਇੱਕ ਗੱਲ ਦੱਸਾਂ, ਤੁਹਾਨੂੰ ਪਤਾ ਉਹ ਮੈਨੂੰ ਹੁਣੀ ਹੁਣੀ ਕਹਿ ਕੇ ਗਿਆ ਨਾ ਕਿ ਮੈਂ ਚਾਹ ਬਣਾਤੀ ਆ, ਤੁਸੀਂ ਪੀ ਲਿਓ। ਪਰ ਮੈਨੂੰ ਲੱਗਦਾ ਬਣਾ ਕੇ ਹੀ ਗਿਆ ਸ਼ਾਇਦ। ਨਹੀਂ, ਇਹ ਤਾਂ ਉਹਨੇ ਰਾਤ ਬਣਾ ਕੇ ਪੀਤੀ ਸੀ। ਹਾਂ ਦੇਖੋ, ਕੁਛ ਨਹੀਂ ਬਣਾ ਕੇ ਗਿਆ, ਝੂਠ ਬੋਲ ਕੇ ਚਲਾ ਗਿਆ। ਚਲੋ ਕੋਈ ਨਾ, ਚਲੋ ਹੁਣ ਆਪ ਬਣਾਉਂਦੇ ਆ ਚਾਹ ਆਪੇ ਆਪਾਂ। ਤੇ ਚਲੋ ਗਾਇਸ, ਬਣਾ ਕੇ ਚਾਹ ਮਿਲਦੇ ਆ ਤੁਹਾਨੂੰ। Bye bye. ਓਏ ਚੁਟਕੂ, ਇਹ ਅਮਲੀ ਸਾਡਾ ਸੁੱਤਾ ਪਿਆ ਜੇ, ਉੱਠ ਜਾ। ਮੈਂ ਨਾ ਇਸ ਬੰਦੇ ਕਰਕੇ ਲੇਟ ਹੋਈ ਆ, ਆ ਬੰਦੇ ਕਰਕੇ ਤਾਂ ਹੀ ਮੈਂ ਰਾਤ ਲੇਟ ਸੁੱਤੀ ਆ। ਰਾਤੀ ਪਤਾ ਕੀ ਹੋਇਆ, ਮੈਂ ਤੁਹਾਨੂੰ ਇਹਦੇ 'ਚ ਕਲਿੱਪ ਐਡ ਕਰਾਂਗੀ ਰਾਤ ਦੀ। ਰਾਤੀ ਮੈਂ ਵਲੌਗ ਐਡਿਟ ਕਰ ਰਹੀ ਸੀ ਤੇ ਉਸ ਤੋਂ ਬਾਅਦ ਇਹਦੀ ਲੱਤ ਦੁਖਣ ਲੱਗ ਗਈ, ਇਸ ਕਰਕੇ ਅਸੀਂ ਬਹੁਤ ਲੇਟ ਸੁੱਤੇ ਹਾਂ ਰਾਤ। ਗਾਇਸ, ਰਾਤ ਦੇ ਪਤਾ ਕਿੰਨਾ ਟਾਈਮ ਹੋ ਗਿਆ? 1:51। ਹਾਂ ਦੇਖੋ, ਰਾਤ ਦੇ 1:51 ਹੋ ਗਏ ਆ। ਤੇ ਰੀਤ ਸਾਡਾ ਵਿਚਾਰਾ, ਇਹਦੀਆਂ ਲੱਤਾਂ ਦੁਖਦੀਆਂ ਨੇ, ਕਹਿੰਦਾ ਲਿਆ ਮੈਂ ਕੁੱਟਾਂ ਪੁੱਤ, ਲਿਆ ਲਿਆ। ਦੇਖਿਓ ਹੁਣ ਮੈਂ ਇਹਦੀਆਂ ਲੱਤਾਂ ਕੁੱਟ ਦੇਣੀਆਂ ਨੇ, ਇਹਨੇ ਠੀਕ ਹੋ ਜਾਣਾ ਏ। ਓਏ ਬੁਗਲੀ, ਬੁਗਲੀ, ਪੈਰ ਦੁਖਦਾ ਨਾ? ਪੈਰ ਕਾਹਦੇ ਨਾਲ ਦੁਖਣ ਲੱਗ ਗਿਆ? ਕਦੇ ਤੂੰ ਕਹਿ ਦਿੰਦਾ ਮੇਰੀਆਂ ਲੱਤਾਂ ਦੁਖਦੀਆਂ, ਕਦੇ ਕਹਿ ਦਿੰਦਾ ਪੈਰ ਦੁਖਦੇ ਆ। ਯਾਰ ਉੱਠ ਕੇ ਚਾਹ ਪੀਏ ਆਪਾਂ, ਖੜਾ ਹੋ ਜਾ ਉੱਠ ਕੇ, ਚੱਲ ਫਿਰ ਡਾਕਟਰ ਤੇ ਚੱਲਦੇ ਆ, ਦਵਾਈ ਲੈ ਕੇ ਆਉਂਦੇ ਆ। ਤੇ ਗਾਇਸ, ਛੁਟਕੂ ਸਾਡਾ ਉੱਠ ਕੇ ਆ ਗਿਆ। ਦੇਖੋ ਜੀ, ਲਓ ਕਰਤਾ ਸ਼ੁਰੂ ਇਹਨੇ ਆਪਣਾ ਮਿਸ਼ਨ। ਲੱਸੀ ਵਾਲਾ ਕੱਪ ਭਰ ਲਿਆ ਆ ਇਹ ਅਮਲੀ ਸਾਡਾ, ਹੁਣ ਪੀਊਗਾ। ਗਾਇਸ, ਸਾਡੇ ਘਰੋਂ ਨਾ ਅੱਜ ਇੱਕ ਚੀਜ਼ ਗੁੰਮ ਗਈ, ਪਤਾ ਕੀ? ਆਹ ਦੇਖੋ ਟਰੇ ਖਾਲੀ ਪਈ ਆ, ਡੱਬੇ ਪਤਾ ਨਹੀਂ ਉਹਦੇ ਕਿੱਧਰ ਗਾਇਬ ਹੋ ਗਏ ਖਾਣ ਪੀਣ ਵਾਲੇ। ਉਹ ਤਾਂ ਪੈਕਟ ਹੀ ਲਈ ਬੈਠਾ, ਦੇਖ ਲਓ। ਛੁਟਕੂ, ਰਾਤ ਤੇਰੀਆਂ ਲੱਤਾਂ ਕਿਉਂ ਦੁਖਦੀਆਂ ਸੀ?
ਪਤਾ ਨਹੀਂ।
ਮੈਂ ਦੱਸਾਂ ਕਿਉਂ ਦੁਖਦੀਆਂ ਸੀ? ਗਾਇਸ, ਪਤਾ ਕੀ ਹੋਇਆ? ਰਾਤ ਇਹ ਬਰਥਡੇ ਪਾਰਟੀ ਖਾ ਕੇ ਆਇਆ ਸੀ ਤੇ ਉੱਥੇ ਨੱਚ ਕੁੱਦ ਕੇ ਆਇਆ ਸੀ। ਆਇਆ ਸੀ ਨਾ?
ਇੱਕ ਲੱਤ ਦੁਖਦੀ ਸੀ ਉੱਥੇ, ਕਿਹੜਾ ਮੈਂ ਜੈ ਮਾਤਾ ਵਾਂਗੂ ਨੱਚ ਗਿਆ ਸੀ।
ਜੈ ਮਾਤਾ ਦੀ ਵਾਂਗੂ ਇੱਕ ਲੱਤ ਤੇ ਖੜਾ ਵਾਂਗੂ ਖੜਾ ਹੋਏਗਾ। ਇੱਕ ਲੱਤ ਕਾਹਤੋਂ ਦੁਖਦੀ ਸੀ ਫਿਰ? ਪੈਰ ਵੀ ਇੱਕੋ ਹੀ ਦੁਖਦਾ ਸੀ? ਹਾਂ, ਪੈਰ ਦੋਨੇ ਦੁਖਦੇ ਆ। ਇਹਨੇ ਰਾਤ ਮੈਨੂੰ ਸੌਣ ਨਹੀਂ ਦਿੱਤਾ ਗਾ।
ਜੇ ਤੁਹਾਨੂੰ ਨਾ ਉਠਾਉਂਦਾ ਨਾ ਮੈਂ, ਮੈਂ ਲੱਤ ਤੇ ਪੱਟੀ ਬੰਨ ਕੇ ਸੋ ਜਾਣਾ ਸੀ।
ਹਾਂ, ਲੱਤ ਤੇ ਪੱਟੀ ਬੰਨ ਕੇ ਸੌਂ ਜਾਣਾ ਸੀ। ਪੱਟੀ ਕਿਹੜੀ ਬੰਨਣੀ ਸੀਗੀ, ਡਾਕਟਰ ਵਾਲੀ? ਹਾਂ,
ਚੁੰਨੀ ਬੰਨ ਲੈਣੀ ਸੀ ਕੋਈ।
ਅੱਛਾ, ਚੁੰਨੀ ਬੰਨ ਕੇ ਸੌਂ ਜਾਣਾ ਸੀ। ਓਕੇ। ਤੇਰੇ ਤੋਂ ਪਹਿਲਾਂ ਨਾ ਮੇਰੀ ਬਹੁਤ ਜ਼ਿਆਦਾ ਲੱਤ ਦੁਖਦੀ ਸੀਗੀ। ਮੈਂ ਮਨਿੰਦਰ ਨੂੰ ਉੱਪਰ ਫੋਨ ਕੀਤਾ 12:30 ਵਜੇ। ਮੈਂ ਕਿਹਾ ਮਨਿੰਦਰ ਨੀਚੇ ਆ 10 ਮਿੰਟ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਛੇਤੀ ਆ ਤੂੰ। ਕਹਿੰਦਾ ਹੋਇਆ ਕੀ ਆ? ਮੈਂ ਕਿਹਾ ਨਾ, ਉਹ ਜਦੋਂ ਨੀਚੇ ਆਇਆ ਕਹਿੰਦਾ ਹਾਂ ਦੱਸੋ। ਮੈਂ ਕਿਹਾ ਮੇਰੀ ਲੱਤ ਬਹੁਤ ਦੁਖਦੀ ਹੈ। ਕਹਿੰਦਾ ਮੈਂ ਕਿਹਾ ਪਤਾ ਨਹੀਂ ਕੀ ਡੋਲ ਲਿਆ, ਸੁੱਟ ਲਿਆ ਕਿਤੇ ਕੁਛ। ਮੈਂ ਕਿਹਾ ਨਹੀਂ, ਆ ਜਾ, ਮੇਰੀ ਲੱਤ ਘੁੱਟ ਕੇ ਜਾ। ਉਹਨੇ ਫਿਰ ਮੇਰੀ 5-10 ਮਿੰਟ ਲੱਤ ਘੁੱਟੀ ਤੇ ਫੇਰ ਚਲਾ ਗਿਆ। ਉਹ ਵੀ ਆਪਦਾ ਵਲੌਗ ਐਡਿਟ ਕਰ ਰਿਹਾ ਸੀ। ਪਤਾ ਨਹੀਂ ਮੈਂ ਕੀ ਕਹਿਣ ਲੱਗੀ ਸੀ, ਕੁਛ ਕਹਿਣ ਲੱਗੀ ਸੀ ਆਪਦੇ। ਗਾਇਜ਼, ਮੈਂ ਆਪਦੇ ਲਈ ਨੂੰ ਕੈਮਰਾ ਕਰਕੇ ਕੁਛ ਕਹਿਣ ਲੱਗੀ ਸੀ, ਮੈਂ ਭੁੱਲ ਗਈ। ਚੱਲ ਕੋਈ ਨਾ, ਯਾਦ ਆਊਗਾ ਫਿਰ ਦੱਸ ਦਾਂਗੇ, ਠੀਕ ਹੈ। ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਤੁਹਾਡੇ ਕਰਕੇ ਅਸੀਂ ਬੜੀ ਮਿਹਨਤ ਕਰਦੇ ਹਾਂ। ਤੁਸੀਂ ਦੱਸੋ ਕੀ ਦੇਖਣਾ ਚਾਹੁੰਦੇ ਹੋ, ਸਾਡੀ ਫੈਮਿਲੀ ਬਾਰੇ ਸੁਣਨਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ਹੱਸੋ ਹਸਾਓ, ਜੋ ਤੁਸੀਂ ਪੁੱਛਣਾ ਚਾਹੁੰਦੇ ਹੋ ਕਮੈਂਟ ਕਰਿਆ ਕਰੋ, ਠੀਕ ਹੈ। ਹਾਂ, ਸਾਡੀ ਲਾਈਫ ਬਾਰੇ ਕੋਈ ਵੀ ਕਮੈਂਟ ਕਰੋਗੇ ਤਾਂ ਅਸੀਂ ਜਵਾਬ ਦੇਵਾਂਗੇ, ਫਿਰ ਤੁਹਾਡੇ ਕਮੈਂਟਾਂ ਤੇ ਵਲੌਗ ਬਣਾਇਆ ਕਰਾਂਗੇ, ਠੀਕ ਹੈ ਜੀ। ਠੀਕ ਹੈ ਮਿੱਤਰ ਪਿਆਰਿਓ। ਓ ਆ ਸਾਡੇ ਮਿੱਤਰ ਪਿਆਰੇ ਇੱਧਰ ਲੱਗੇ ਹੋਏ ਆ, ਦੇਖੋ ਨਮਕੀਨ ਵਾਲੇ ਲਿਫਾਫੇ ਚ ਘੁਲਣ। ਐ ਨਹੀਂ ਵੀ ਕੁੱਲੀ ਕੁੱਲੀ ਚ ਪਾ ਲਾਂ, ਥੋੜਾ ਖਾ ਲਾਂ। ਉੱਧਰ ਦੇਖੋ, ਐ ਕਰੇਨ ਵਾਂਗੂ ਨਾ, ਐ ਐ ਹੱਥ ਬਣਾ ਲੈਂਦੇ, ਐ ਕਰੇਨ ਵਾਂਗੂ ਐ ਕਰਕੇ ਚੱਪਾ ਭਰ ਕੇ ਚੱਲ ਅੰਦਰ ਸਿੱਧਾ ਐ ਖਾਂਦੇ ਆ ਇਹ। ਆਹ ਦੇਖੀ, ਇਹ ਆ ਚੱਕ, ਕਰੇਨ ਭਰ ਕੇ ਗਿਆ ਅੰਦਰ। ਚਾਹ ਨਹੀਂ ਬਣਾ ਕੇ ਗਿਆ ਉਹ, ਫਿਰ ਮੈਂ ਹੁਣ ਬਣਾਈ ਚਾਹ।
ਮੀਨਾ ਆਂਟੀ ਨੇ ਕਰ ਲਿਆ ਕੰਮ। ਚੱਲ ਉੱਠ ਇੱਥੋਂ, ਆ ਚੱਕੀਏ ਖਲਾਰਾ, ਫਟਾਫਟ ਲੱਗੀਏ ਕੰਮ ਨੂੰ। ਤੇ ਚਲੋ ਠੀਕ ਹੈ ਗਾਈਜ਼, ਅਸੀਂ ਕਰ ਲਈਏ ਕੰਮ ਤੇ ਫਿਰ ਮਿਲਦੇ ਹਾਂ ਥੋੜੀ ਦੇਰ ਨੂੰ। ਮਨਿੰਦਰ ਆਉਂਦਾ, ਉਹਦੀ ਕਲਾਸ ਲਾਉਂਦੇ ਆ ਆਏ ਤੋਂ। ਯਾਰ ਚਮਚਾ ਕਾਹਤੋਂ ਵਿੱਚ ਰੱਖਿਆ? ਚਮਚੇ ਨਾਲ ਲੱਸੀ ਪੀਣਾ ਤੂੰ? ਹੈਂ? ਉਹ ਚਮਚਾ ਤੇਰੀ ਅੱਖ 'ਚ ਵੱਜੇ ਭਲਾ, ਉਧਰ ਦੇਖ, ਅੱਖ 'ਚ ਚੜੀ ਜਾਂਦਾ ਚਮਚਾ ਤਾਂ।
ਤੇ ਗਾਇਸ, ਮੈਂ ਤੁਹਾਨੂੰ ਆਪਣਾ ਸੁਪਨਾ ਦੱਸਦਾ, ਮੈਂ ਸਕੂਲੋਂ ਆ ਗਿਆ ਹੁਣ।
ਸੁਪਨਾ ਬਾਅਦ 'ਚ ਦੱਸੀ, ਪਹਿਲਾਂ ਤੂੰ ਮੈਨੂੰ ਸਵੇਰੇ ਝੂਠ ਬੋਲ ਕੇ ਗਿਆ ਸੀ ਵੀ ਚਾਹ ਬਣੀ ਪਈ ਆ। ਹੁਣ ਆ ਕੇ ਪਤਾ ਮੈਨੂੰ ਕੀ ਕਹਿੰਦਾ?
ਉਹ ਰਿਸ਼ਤੇਦਾਰ ਆ ਗਏ ਸੀ, ਪਿੰਦੀ ਆ ਗਈ ਸੀ।
ਬਿੰਦੀ ਕਿੱਥੇ ਆ ਗਈ ਤੇਰੇ ਕੋਲੇ? ਮੈਂ ਪਤਾ ਸਵੇਰੇ ਉੱਠ ਕੇ ਰਸੋਈ 'ਚ ਜਾ ਕੇ ਚਾਹ ਲੱਭਣ ਲੱਗ ਗਈ ਵੀ ਮੈਂ ਕਿਹਾ ਚਾਹ ਬਣੀ ਪਈ ਆ। ਸੱਚੀ ਜਦੋਂ ਦੇਖਿਆ ਜੱਗ 'ਚ, ਪਤਾ ਰਾਤ ਜਿਹੜੀ ਤੂੰ 12-13 ਵਜੇ ਉੱਠ ਕੇ ਚਾਹ ਬਣਾਈ ਸੀਗੀ।
12-13 ਵਜੇ।
ਹਾਂ, ਤੂੰ ਕੀ ਕਹਿੰਦਾ ਸੀ?
ਮੈਂ ਕਹਿੰਦਾ ਮੈਨੂੰ ਸੁਪਨਾ ਆਇਆ ਵੀ ਮੇਰੇ ਕਮਰੇ 'ਚ ਬੰਦੇ ਵੜ ਗਏ।
ਹਾਂ, ਬੰਦੇ ਵੜ ਗਏ? ਕਦੇ ਤੇਰੇ ਕਮਰੇ 'ਚ ਬਿੱਲੀਆਂ ਵੜ ਜਾਂਦੀਆਂ, ਕਦੇ ਤੇਰੇ ਕਮਰੇ 'ਚ ਬੰਦੇ ਵੜ ਜਾਂਦੇ ਆ।
ਫਿਰ ਪਤਾ ਮੈਂ
ਓਏ ਸੀਟੀ ਬੰਦ ਕਰਕੇ ਆਈ ਰੀ ਤਾਂ ਬੰਦ ਹੀ ਨਹੀਂ ਹੁੰਦੀ ਗੀ।
ਫਿਰ ਮੈਂ ਪਤਾ ਕੀ ਕੀਤਾ? ਫਿਰ ਮੈਂ ਤੁਹਾਨੂੰ ਬੁਲਾਇਆ ਸੁਪਨੇ 'ਚ।
ਹਾਂ,
ਤੇ ਮੈਂ ਹੈ ਮੈਨੂੰ ਉਦਾਂ ਸੀ, ਮੈਨੂੰ ਪਤਾ ਸੀ ਵੀ ਸੁਪਨਾ ਵਾ, ਪਰ ਮੈਂ ਵੀ ਸਵਾਦ ਲੈ ਰਿਹਾ।
ਹਾਂ,
ਮੇਰਾ ਜੀ ਕਰੇ ਮੈਂ ਉੱਠ ਕੇ ਦੇਖਾਂ ਵੀ ਸੱਚੀ ਤਾਂ ਨਹੀਂ ਵੜ ਗਿਆ, ਪਰ ਮੈਂ ਕਿਹਾ ਛੱਡ ਪਰਾਂ, ਦੇਖਦੇ ਕਿਉਂ।
ਗਾਇਸ ਦੇਖ ਲਓ, ਮਨਿੰਦਰ ਦੀ ਲੱਗ ਰਹੀ ਇੱਥੇ ਕਲਾਸ,
ਤੇਰੀ ਵੀ।
ਮੇਰੀ ਨਹੀਂ ਲੱਗ ਰਹੀ ਕੀ।
4 ਸਾਲ ਰੁਕ ਜਾ, ਜਦੋਂ ਤੂੰ ਹੋ ਗਿਆ ਨਾ ਜਵਾਨ, ਫੇਰ ਤੈਨੂੰ ਪਤਾ ਲੱਗੂ ਪੈਸੇ ਦੀ ਕੀ ਕੀਮਤ ਹੁੰਦੀ ਹੈ, ਕਿਵੇਂ ਕਮਾਈਦਾ ਵਾ।
ਤਾਂ ਗਾਇਸ ਮਨਿੰਦਰ ਦੀ ਲੱਗ ਰਹੀ ਹੈ ਕਲਾਸ, ਦੇਖ ਲਓ ਤੁਸੀਂ, ਇਹ ਦੇਖ ਲਓ ਕਕੜੋ ਪਿਆ।
ਹੁਣ ਤੂੰ ਛੋਟਾ ਨਹੀਂ ਹੈਗਾ, ਅੱਛਾ ਸੁਧਰ ਜਾ ਹੁਣ ਵੀ। ਤੂੰ ਕਮ ਸੇ ਕਮ ਜਿਹੜਾ ਇੱਕ ਬਲੌਗ ਬਣਾਇਆ ਉਹ ਤਾਂ ਪਾ ਦੇ। ਜੇ ਇਹਦੇ ਤੋਂ ਕੰਮ ਨਹੀਂ ਨਾ ਲੈਣਾ, ਇਹਦਾ ਹੱਥ ਫੜੇ ਦਾ ਕੋਈ ਫਾਇਦਾ ਨਹੀਂ ਹੈਗਾ। ਤੈਨੂੰ ਕੋਈ ਬਿਜ਼ਨਸ ਦਾ ਫੋਨ ਨਹੀਂ ਆਉਂਦਾਗਾ। ਕਹਿੰਦਾ ਹੀ ਨਾ ਮੈਨੂੰ ਫੋਨ ਲੈ ਦਿਓ, ਮੈਂ ਕਰੂੰਗਾ, ਮੈਂ ਕਰੂੰਗਾ, ਸਵਾਹ ਕਰਦਾ ਮਾ ਤੂੰ। ਇਹ ਦੁਨੀਆ ਤੇ ਜੇ ਆਏ ਹੋ ਨਾ, ਕੁਛ ਕਰ ਲੋ, ਸਮਾਂ ਹੈਗਾ ਵਾ। ਇਹ ਅੱਜ ਕੱਲ ਸਮਾਂ ਹੀ ਇਦਾਂ ਦਾ ਵਾ ਕਿ ਜੇ ਹੁਣੇ ਤੋਂ ਲੱਗੋਗੇ ਨਾ ਤਾਂ ਕੁਛ ਕਰ ਪਾਓਗੇ, ਨਹੀਂ ਤਾਂ ਸਾਰੀ ਉਮਰ ਪਛਤਾਓਗੇ।
ਮੈਂ ਐ ਕਰਕੇ ਮਾਰਿਆ ਸੀ।
ਤੇ ਹੁਣ ਤੂੰ ਫੇਰ ਤੜਾ ਲੈਣਾ ਮੈਂ ਇਹ।
ਫਿਰ ਤੈਨੂੰ ਮਿਲਣਾ ਵੀ ਨਹੀਂਗਾ।
ਮੈਂ ਸਮਝ ਗਿਆ। ਮੇਰੀ ਮੰਮਾ, ਮੇਰੀ ਗੁਗਲੂ, ਮੇਰੀ ਮੁਗਲੂ।
ਸ਼ਨਾ ਕਾਕਾ ਮੇਰਾ।
ਜੇ ਮੇਰੀ ਹੈਲਪ ਨਹੀਂ ਨਾ ਕਰਨੀਗੀ ਤਾਂ ਬਸ ਕਹਿ ਦੋ ਵੀ ਅਸੀਂ ਨਹੀਂ ਕੁਛ ਕਰਨਾਗਾ।
ਚਲਾ ਜਾ
ਮੰਮਾ ਜੀ, ਗੁੱਸਾ ਨਹੀਂ ਕਰੀਦਾ, ਤੁਹਾਡਾ ਬੀਪੀ ਵੱਧ ਜਾਂਦਾ।
ਤੁਸੀਂ ਵਧਾਉਂਦੇ ਹੋ, ਵਾਧਾ ਥੋੜੀ ਹੈ।
ਕਾਕੇ।
ਉੱਥੇ ਬਾਹਰ ਗੱਡੀ ਕੋਲੇ ਖੜ ਕੇ, ਕਦੇ ਕੋਠੇ ਤੇ ਚੜ ਗਿਆ, ਕਦੇ ਕੋਈ ਯਾਰ ਦੋਸਤ ਆ ਗਿਆ ਮੋਟਰਸਾਈਕਲ ਤੇ ਬਹਿ ਕੇ ਚੜ ਗਿਆ, ਕਿਤੇ ਕਿਤੇ ਚਲਿਆ ਗਿਆ, ਕਿਤੇ ਨਹਿਰ ਤੇ ਚਲਿਆ ਗਿਆ। ਸਾਰੀ ਦਿਹਾੜੀ ਤੇਰਾ ਹੀ ਰੰਡੀ ਰੋਣਾ ਨਹੀਂ ਮੁੱਕਦਾਗਾ। ਇਹ ਕੋਈ ਅੱਜ ਨਵੀਂ ਗੱਲ ਨਹੀਂ ਹੈਗੀ, ਤੇਰੇ ਨਾਲ ਰੋਜ਼ ਇੰਨੀ ਕੁੱਤੇ ਖਾਣੀ ਹੁੰਦੀ ਹੈ, ਪਰ ਤੂੰ ਸੁਧਰਦਾ ਨਹੀਂ ਹੈਗਾ। ਸੁਧਰਨਾ ਪਤਾ ਨਹੀਂ ਕਿੱਦਣ ਹੈ।
ਅਸਲ ਤਾਂ ਕਿੱਦਾਂ ਦਾ ਹੁੰਦਾ, ਫਿਰ ਮੈਂ ਉੱਦਾਂ ਦਾ ਹੋ ਜਾਊਂਗਾ ਪੱਕਾ।
ਹੋ ਜਾਏਗਾ ਤੂੰ ਉਦਾਂ ਦਾ।
ਸੌਰੀ।
ਮੁੱਕੀ ਮਾਰੀ ਮੈਨੂੰ ਮਨ ਬੁਲਾਇਆ ਦੁਬਾਰਾ।
ਨਾਲੇ ਨਾ ਕਿਸੇ ਵਰਗੇ ਨਹੀਂ ਹੋਈਦਾ। ਆਪ ਇਹੋ ਜਿਹੇ ਕੰਮ ਕਰੋ, ਅਗਲਾ ਤੁਹਾਡੀ ਰੀਸ ਕਰੇ।
ਮੈਂ ਹੁਣ ਪਿਆ ਪਿਆ ਦੇਖੋ, ਤੁਹਾਨੂੰ ਉੱਠ ਕੇ ਬੈਠ ਕੇ ਮਾਰ ਕੇ ਦਿਖਾਉਂਦਾ, ਇੱਧਰ ਦੇਖਿਓ।
ਦੇਖੀ ਜਾ ਤੁਸੀਂ ਹੱਸੇ ਹੋਣਾ ਬਸ।
ਮਨਿੰਦਰ, ਮੈਨੂੰ ਨੀ ਤੇਰੀਆਂ ਉੱਠ ਕੇ ਬੈਠ ਕੇ ਦੀ ਲੋੜ ਹੈਗੀ, ਬਸ ਤੂੰ ਜਦੋਂ ਸੁਧਰੇਗਾ ਨਾ ਉਦੋਂ ਮੈਨੂੰ ਬੁਲਾਈ।
ਉੱਠ ਕੇ ਬੈਠ, ਉੱਠ ਕੇ ਬੈਠ ਦੀ ਲੋੜ ਹੈ।
ਗਾਇਸ, ਆਪਾਂ ਚੈਲੰਜ ਕਰਦੇ ਹਾਂ ਬੈਠ ਕੇ। ਅਮਨ ਬੈਠ।
ਬਸ ਮੈਂ ਨਹਾਉਣ ਚੱਲੀ ਆ। ਹਟ ਜਾ ਯਾਰ ਮਨਿੰਦਰ, ਮੈਨੂੰ ਨਾ ਬੁਲਾ ਊਈਂ।
ਮੈਂ ਲੱਤ ਨੂੰ ਪੈ ਜਾਣਾ, ਮੈਂ ਲੱਤ ਨੂੰ ਪੈ ਜਾਊਂਗੀ।
ਹਟ ਜਾ। ਇਹ ਕੀ ਨਹੀਂ, ਇਹ ਕੀ ਕੰਮ ਹੈ?
ਉਹ ਚੱਕ।
ਥੱਲੇ ਆ।
ਛੱਡ। ਕੋਈ ਲਵ ਜੂ ਲੁਵ ਜੂ ਮੈਂ ਬਥੇਰਾ ਕਰ ਲਿਆ, ਬਸ ਹੁਣ ਨਹੀਂ ਮੈਂ ਕਰਨਾ ਲਵ ਜੂ ਕਿਸੇ ਨੂੰ।
ਕੀ ਲੱਭ ਜੂ, ਲੱਭ ਜੂ ਮੰਮਾ, ਲੱਭ ਜੂ, ਜੋ ਲੱਭ ਜੂ ਲੱਭ ਜੂ। ਗਾਇਸ, ਤੇਰੇ ਕੱਟ ਪੈਂਦੀ ਦੇਖ ਲਓ, ਕੱਟ ਕੇ ਤਾਂ ਮੰਮਾ ਦਾ ਪਿਆਰ ਹੁੰਦਾ। ਆ ਜਾ।
ਤੂੰ ਬਲੌਗ ਨਾ ਸਮਝੀ। ਅੱਛਾ, ਮੈਂ ਸੀਰੀਅਸ ਬੋਲ ਰਹੀ ਹਾਂ ਮਨਿੰਦਰ, ਤੇ ਤੂੰ ਛੱਡ ਦੇ, ਤੈਨੂੰ ਛੱਡ ਮੇਰੀ ਲੱਤ।
ਨਹੀਂ ਨਹੀਂ, ਸੌਰੀ।
ਛੱਡ ਮੈਨੂੰ, ਛੱਡ ਮੈਨੂੰ।
ਨਾਲ ਲੈ ਕੇ ਜਾਊਂਗਾ ਤੈਨੂੰ ਚੱਲ।
ਮਨਿੰਦਰ ਛੱਡ, ਮੈਂ ਨਹਾਉਣਾ ਮੈਂ ਯਾਰ, ਆ ਲੈ।
ਅੱਗੇ ਬੜਾ ਨਾਨੇ, ਮੈਂ ਕਿਹਾ ਅੱਗੇ ਬਹੁਤ ਨਾਨੇ ਹੋ ਤੁਸੀਂ, ਬਹੁਤ ਨਾਨੇ ਹੋ ਗਿਆ ਵਾ ਮੈਂ। ਮੈਨੂੰ ਨਹੀਂ ਪਤਾ ਮੈਂ ਤੈਨੂੰ ਪਿਆਰ ਕਰਦਾ।
ਜਿਹੜੀਆਂ ਮਾਵਾਂ ਨਾ ਆਪ ਨਹੀਂ ਕੁਛ ਕਰਦੀਆਂ, ਉਹ ਜਵਾਕਾਂ ਨੂੰ ਕੁਛ ਨਹੀਂ ਸਿਖਾਉਂਦੀਆਂ। ਅਸੀਂ ਪਤਾ ਕਿਵੇਂ ਇੱਥੇ ਤੱਕ ਪਹੁੰਚੇ ਆ, ਤਾਂ ਤੁਹਾਨੂੰ ਸਿਖਾਉਂਦੇ ਆ।
ਮੈਂ ਚੱਕ ਗਿਆ ਫਿਰ ਹੁਣ, ਮੈਂ ਚੱਕ ਗਿਆ, ਪੱਕਾ ਚੱਕ ਗਿਆ।
ਚੱਲ ਛੱਡ ਫਿਰ ਮੈਨੂੰ, ਛੱਡ, ਮੈਂ ਜਾਣਾ ਵਾ।
ਟੱਟੀ ਕਰਨਾ ਹੀ ਜ਼ੋਰ ਪਿਆ।
ਮੈਨੂੰ
ਮੈਂ ਚੱਲ ਮੰਮਾ ਨੂੰ ਉੱਠ ਕੇ ਬੈਠੇ ਕਰਕੇ ਦਿਖਾਣਾ।
ਛੱਡ, ਮੈਂ ਨਹੀਂ ਕਰਾਉਣੀ ਗੀ ਉੱਠ ਕੇ ਬੈਠ।
ਉੱਠ ਕੇ ਬੈਠ।
ਚੱਲ ਉਧਰ। ਤੂੰ ਮੈਨੂੰ ਸੱਟ ਨਾ ਦੇਈਂ ਚੌਲ ਕਿਸੇ ਥਾਂ ਦਾ।
ਚੱਲ ਇੱਕ, ਦੋ, ਦੋ, ਦੋ ਤਿੰਨ,
ਸ਼ਰਮ ਕਰ ਲੈ ਸ਼ਰਮ, ਮਾਂ ਤੋਂ ਉੱਚਾ ਹੁੰਦਾ ਜਾਂਦਾ ਵਾ, ਸਿਰ ਕੱਢਦਾ ਵਾ।
ਤਿੰਨ ਤੀ। ਗਾਇਸ, ਮੇਰੀ ਮੰਮਾ ਨਾਲ ਬਸ ਪਿਆਰ ਪਿਆਰ ਚਾਹੀਦਾ,
ਹਾਂ, ਮੈਨੂੰ ਕੋਈ ਪਿਆਰ ਨਹੀਂ ਚਾਹੀਦਾ, ਛੱਡ ਦੇ, ਮੈਨੂੰ ਨਹੀਂ ਲੋੜ ਹੈਗੀ ਤੇਰੇ ਪਿਆਰ ਦੀ, ਐ ਜੇ ਗੰਦੇ ਜੇ ਪਿਆਰ ਦੀ। ਹਾਲ ਜਿਹੜਾ ਜਵਾਕ ਮਾਂ ਦੀ ਗੱਲ ਨਹੀਂ ਨਾ ਸੁਣਦਾ, ਉਹ ਜਿਹੇ ਜਵਾਕ ਨੂੰ ਮੈਂ ਜਮਾ ਪਿਆਰ ਨਹੀਂ ਕਰਦੀ ਗੀ।
ਟੱਟੀ ਦੀ ਲੋੜ ਆ।
ਹਾਲ
ਆ ਜਾਂਦਾ ਲੈ ਕੇ ਮੈਂ ਹੁਣ ਮੈਂ ਬੋਲਾਂ ਵਾ। ਲੈ ਲੈ, ਹੁਣ ਤਾਂ ਪੱਕਾ ਸੁਣੂਗੀ ਹੁਣ। ਇਹਨੇ ਕੰਨ 'ਚ ਬੈਠ ਨਹੀਂ ਮੈਂ ਲੈ ਕੇ ਦੀ ਗੱਲ
ਬਹਿ ਜਾ ਤੇਰੇ ਕੰਨ 'ਚ।
ਮੰਮਾ, ਐਵੇਂ ਲੱਗਦਾ ਜਿਵੇਂ ਗੰਢੇ ਵਾਲੇ ਨੂੰ ਘਾਟਾ ਪਿਆ ਹੁੰਦਾ।
ਆ। ਹਰਿਆਣਾ ਸ਼ਾਹੀ ਦੇਖਦੇ ਆ ਫਿਰ ਮੇਰੀ ਹਰਿਆਣਾ ਸ਼ਾਹੀ।
ਕਰਦਾ ਵਾ।
ਸੱਚੀ ਮਨਿੰਦਰ, ਮੈਂ ਤੈਨੂੰ ਦੱਸਤਾ, ਜੇ ਸੁਧਰੇਗਾ ਤਾਂ ਮੈਨੂੰ ਬੁਲਾਈ, ਨਹੀਂ ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ ਤੈਨੂੰ। ਹਾਲ
ਤੂੰ ਚੱਜ ਨਾਲ ਬੋਲਣਾ।
ਮੈਂ ਚੱਜ ਨਾਲ ਬੋਲਿਆ ਨਹੀਂ, ਹਜੇ ਮੈਨੂੰ ਚੱਜ ਸਿਖਾਏਗਾ ਤੂੰ ਬੋਲਣ ਦਾ ਹੈ?
ਮੈਂ ਉੱਦਾਂ ਕਹਿਣਾ ਪਿਆ ਵਾਂ, ਚੱਜ ਨਾਲ ਬੋਲਣਾ, ਸਹੀ ਤਰ੍ਹਾਂ ਬੋਲ। ਤੁਹਾਡਾ ਗਲਾ ਬੜਾ ਉਹ ਲੱਗਦਾ ਪਿਆ ਸੀ ਭਾਰਾ।
ਕੀ ਚੱਜ ਨਾਲ ਬੋਲੋ ਦੱਸ?
ਉਹ ਚੱਕ।
ਪਿਆਰ ਨਾਲ ਬੋਲੋ ਬੱਚੇ, ਪਿਆਰ ਨਾਲ।
ਬਹੁਤ ਪਿਆਰ ਕਰਕੇ ਦੇਖ ਲਿਆ ਤੁਹਾਨੂੰ, ਤੁਸੀਂ ਪਿਆਰ ਨਾਲ ਮੰਨਦੇ ਆ?
ਉਹ ਚੱਕ।
ਸੁਧਰਦੇ ਆ ਪਿਆਰ ਨਾਲ?
ਉਹ ਚੱਕ, ਕੰਧਾਂ 'ਚ ਵੱਜਦਾ ਫਿਰਦਾ ਵਾ।
ਜੇ ਸੁਧਰ ਗਿਆ ਨਾ ਤਾਂ ਮੇਰੀ ਗੱਲ ਤੇ ਗੌਰ ਕਰਨਾ। ਕੀ ਕਰਨਾ ਇਸ ਤੋਂ ਬਾਅਦ?
ਗੱਲ ਮੰਨੀ।
ਡਰਾਮਾ ਜਾਂ ਮੈਂ ਛਿੱਤਰ ਮਾਰਨੇ ਆ।
ਡਰਾਮਾ।
ਮਨਿੰਦਰ, ਤੂੰ ਕਿਉਂ ਉਹੀ ਕੰਮ ਕਰਦਾ ਰਹਿਣਾ? ਮੈਂ ਉਹੀ ਖਰਾਬ ਕਰੇਂਗਾ ਫੋਨ।
ਕੀ ਹੋ ਗਿਆ?
ਲੈ, ਕੀ ਹੋ ਗਿਆ ਸੀ? ਮੈਂ ਨਹੀਂ ਦੁਬਾਰਾ ਲੈ ਲੂ ਕੇ ਦੇਣਾ ਤੈਨੂੰ, ਹਾਂ।
ਉਹ ਆਹ ਸਕਰੀਨ ਕਿੰਨੀ ਗੰਦੀ ਹੋਈ ਬਸ।
ਮਨਿੰਦਰ, ਤੂੰ ਜ਼ਰੂਰੀ ਆ ਲੈ ਧੋਣਾ? ਮੈਂ ਦੱਸ, ਹੱਦ ਹੋ ਗਈ ਆ ਤੇਰੇ ਵਾਲੀ।
ਅੱਛਾ, ਸਾਫ਼ ਤਾਂ ਕਰਨ ਫਿਰ ਇਹਨੂੰ ਤਾਂ ਥੋੜਾ।
ਹਾਂ, ਹੋ ਗਏ ਪਿਆਜ਼? ਜਲਦੀ ਕਰ ਕਰਾ ਫਟਾਫਟ।
ਅੱਜ ਚਿੱਟਾ ਕੁੜਤਾ ਪਜਾਮਾ ਪਾਉਣਾ ਏ, ਚਾਲੇ ਤੇ ਗੋਤ ਲਿਖਾਉਣਾ ਏ।
ਕੰਨ ਅੰਦਰ ਕਰ ਲੈ ਪਹਿਲਾਂ, ਉਹ ਆਏ ਆ ਜਿਵੇਂ ਉਹ ਕੰਨਾਂ ਚੋਂ ਮੈਲ ਕੱਢਣ ਵਾਲਾ ਹੁੰਦਾ ਵਾ। ਫੇਰ ਕੀ?
ਠੀਕ ਹੈ।
ਤੇਰੀ ਮਾਂ ਦਾ ਸਿਰ ਹੋਇਆ।
ਤੇ ਗਾਇਸ, ਮੈਂ ਹੁਣ ਚੱਲਾਂ ਮੈਂ ਨਹਾਉਣ। ਮੈਂ ਕੁੜਤਾ ਪਜਾਮਾ ਪ੍ਰੈਸ ਕਰ ਦਿਓ ਮੇਰਾ।
ਮੇਰੇ ਤੋਂ ਨਹੀਂ ਹੁੰਦਾ ਮਨਿੰਦਰ।
ਕਿਉਂ ਨਹੀਂ ਹੁੰਦਾ?
ਆਪ ਹੀ ਕਰ ਲੈ ਜੋ ਕਰਨਾ ਮਹਾ ਲੈ।
ਮੇਰੀ ਮੰਮਾ ਨਹੀਂ ਸੋਹਣੇ ਜੇ ਫਿਰ?
ਨਹੀਂ।
ਚਲੋ ਫਿਰ ਗੰਦੇ ਜੇ ਬਣ ਕੇ ਸੋਹਣੇ।
ਨਹੀਂ, ਮੈਂ ਚਾਹੇ ਗੰਦੀ ਹੋਵਾਂ ਚਾਹੇ ਸੋਹਣੀ ਹੋਵਾਂ, ਪਰ ਮੈਂ ਤੇਰਾ ਕੁੜਤਾ ਪਜਾਮਾ ਨਹੀਂ ਪ੍ਰੈਸ ਕਰਨਾ। ਆਪੇ ਕਰ ਤੂੰ, ਆਪਦੀ ਜ਼ਿੰਮੇਵਾਰੀ ਆਪੇ ਝੱਲਣੀ ਹੈ, ਜੋ ਕਰਨਾ ਆਪੇ ਕਰ।
ਹੁਣ ਮੈਨੂੰ ਇੰਡੀਪੈਂਡੈਂਟ ਹੋਣਾ ਪੈਣਾ ਗਾਇਸ। ਤੇ ਮੈਨੂੰ ਸਪੋਰਟ ਕਰ ਦਿਓ, ਮੈਂ ਸਾਥ ਦੀ ਲੋੜ ਵਾਲਾ ਪੈਰੀ ਪੈਣਾ ਤੁਹਾਡੇ 5-6 ਵਾਰੀ ਪੈ ਗਿਆ ਗਾਇਸ। ਹੁਣ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਗਾਇਸ। ਤੇ ਇੱਕ ਮੈਂ ਪਤਾ ਕੀ ਦੇਖਿਆ ਵਾ, ਉਰੇ ਆਓ, ਉਰੇ ਆਓ ਗਾਇਸ। ਜਦੋਂ ਵੀ ਨਾ ਆਪਾਂ ਕਿਤੇ ਜਾਈਏ ਤਾਂ ਲੋਕਾਂ ਕੋਲ ਆਪਸ਼ਨ ਹੁੰਦੇ ਆ ਵੀ ਨਾ, ਚਲੋ ਆਪਾਂ ਗੱਲ ਕੋਈ ਹੋਰ ਨਹੀਂ ਕਰਦੇ, ਤੁਸੀਂ ਕਹੋਗੇ ਪੈਸੇ ਦੀ ਗੱਲ ਕਰਦੇ, ਪਰ ਪੈਸੇ ਦੀ ਗੱਲ ਕਰਦੇ ਆਪਾਂ। ਪਤਾ ਕੀ ਗੱਲ ਆ, ਕਈ ਹੁੰਦੇ ਜਿਹੜੇ ਕਹਿੰਦੇ ਦੁਕਾਨਾਂ ਪੁੱਛ ਦਿੰਦਾ, ਭਾਜੀ ਪੈਸੇ ਕਿਵੇਂ ਦੇਣੇ ਆ? ਜਿਹੜੇ ਇੱਕ ਕਹਿ ਦਿੰਦੇ ਆ ਕੈਸ਼ ਦੇਣ ਵਾਲੇ, ਕੈਸ਼ ਦੇਵਾਂਗੇ, ਆਨਲਾਈਨ ਕਰ ਦਾਂਗੇ। ਆਨਲਾਈਨ ਚ ਆ ਜਾਂਦੇ ਆ HDFC pay, PhonePe, Paytm, ਹਨਾ? ਤੇ ਮੇਰੇ ਕੋਲ ਪਤਾ ਕੀ ਆ? ATM, ATMM, any time mummy machine.
ਬਸ ਮੰਮੀ ਮਸ਼ੀਨ ਨਹੀਂ ਸਾਰੀ ਉਮਰ ਕੰਮ ਆਉਣੀਗੀ, ਹੁਣ ਤੇਰੀ ਵਾਰੀ ਆ। ਮੰਮੀ ਮਸ਼ੀਨ ਨੇ ਕਰ ਲਿਆ ਕੰਮ ਜਿਹੜਾ ਕਰਨਾ ਸੀਗਾ। ਹਾਂ, ਮੈਂ ਨਹੀਂ ਕੋਈ ਕੰਮ ਕਰਨਾ, ਮੈਂ ਤੈਨੂੰ ਸਹੀ ਦੱਸਦਾ।
ਤੁਸੀਂ ATMN ਕਹਿ ਦਿਆ ਕਰਿਓ।
ਹੈਂ?
ਨੰਨਾ ਮਸ਼ੀਨ। ਤੇ ਗਾਇਸ ਚਲੋ ਨਹਾ ਕੇ ਆਨੇ ਆ ਮੈਂ।
ਜਦੋਂ ਬਣੇਗਾ ਨਾ ਉਦੋਂ ਪਤਾ ਲੱਗੂ ਤੇਰਾ ਕਦੋਂ ਨੰਨਾ ਮਸ਼ੀਨ ਬਣਦਾ ਤੂੰ।
ਓਕੇ, ਲਵ you ਤਾਂ ਕਹਿ ਦੋ ਫਿਰ ਮੈਨੂੰ।
ਮੈਂ ਨਹੀਂ ਕਹਿਣਾ।
ਗਾਇਸ ਨੂੰ ਕਹਿ ਦੋ।
ਜਿੱਦੇ ਬਣੇਗਾ ਨਾ, ਮੇਰਾ ਅਸਲੀ ਮੁੰਡਾ ਬਣੇਗਾ ਨਾ ਜਿੱਦੇ, ਮੈਨੂੰ ਪਤਾ ਲੱਗੂਗਾ ਹਾਂ ਤੂੰ ਸਾਡੇ ਲਈ ਕੁਝ ਕਰ ਰਿਹਾ ਵਾ, ਉਦਣ ਮੈਂ ਮੰਨਣਾ ਵੀ ਹਾਂ ਸਹੀ ਫਿਰ ਪੱਕਾ ਲਵ you ਕਹੂੰਗੀ ਤੈਨੂੰ।
ਫਿਰ ਲਵ you ਕਹੋਗੇ? Thank you ਜੀ, ਲਵ you to.
ਮੈਂ ਨਾਲੇ ਕਿਹਾ ਹੀ ਨਹੀਂ।
ਕੀ ਨਹੀਂ ਕਿਹਾ?
ਲਵ you ਤੈਨੂੰ ਕਿਹਾ ਹੀ ਨਹੀਂ ਮੈਂ।
Love you to. ਮੈਂ ਤੁਹਾਨੂੰ ਪਿਆਰ ਕਰਦਾ ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਮੈਨੂੰ ਨਹੀਂ ਪਤਾ।
I love you.
ਕਹੀ ਚੱਲ ਫਿਰ, ਤੂੰ ਕਹੀ ਚੱਲ।
ਤੇ ਚਲੋ ਗਾਇਸ, ਨਹਾ ਕੇ ਆਨੇ ਆ ਫਿਰ ਆਪਾਂ।
ਨਾਲੇ ਪਿਆਰ ਕਹਿਣ ਨਾਲ ਨਹੀਂ, ਕਰਨ ਨਾਲ ਹੁੰਦਾ ਵਾ। ਹਾਂ।
ਜਾ ਕੇ ਆਲੂ ਪਾ ਲਿਆ ਉਹ।
ਸਬਜ਼ੀ ਬਣਾ ਲਈ? ਹਾਂ।
ਬਣਾਉਣਾ, ਆਲੂ ਤਾਂ ਪਾ ਲਿਆ ਵਾ।
ਰਸੋਈ 'ਚ ਕੰਮ ਤਾਂ ਕਰਨ ਲੱਗ ਗਈ, ਤੇਰੇ ਨਾਲੋਂ ਕਿੰਨੀ ਛੋਟੀ ਹੈ। ਨਾਲੇ ਤੂੰ ਜਿਹੜਾ ਕੰਮ ਕਰ ਸਕਦਾ ਨਾ, ਉਹ ਤੂੰ ਜਮਾ ਨਹੀਂ ਕਰਦਾਗਾ।
ਹਾਂ, ਤੇ ਘਰ ਦੀ ਕੁੜੀ ਨੂੰ ਕਹਿ ਦਿਆ ਕਰੋ ਦੁੱਧ ਲਿਆਵੇ, ਬਾਹਰੋਂ ਦੁਕਾਨ ਤੇ ਜਾ ਕੇ ਰਾਸ਼ਨ ਲਿਆਇਆ ਕਰੇ।
ਹਾਂ, ਲਿਆਇਆ ਕਰੇ।
ਤੇਰਾ
ਬਸ ਤੈਨੂੰ ਲਿਆਉਣਾ ਹੀ ਔਖਾ ਹੋਇਆ ਪਿਆ, ਜਦੋਂ ਕਮਾਏਗਾ ਨਾ ਉਦੋਂ ਦੱਸੀ ਮੈਨੂੰ।
ਕੁੜੀਆਂ ਘਰ ਦੇ ਕੰਮ ਕਰਦੀਆਂ ਨੇ, ਮੁੰਡੇ ਬਾਹਰ ਦੇ।
ਬਾਹਰ ਕਿਹੜਾ ਤੂੰ ਉੱਥੇ ਕਮਾਈ ਕਰਨ ਜਾਣਾ ਵਾ?
ਬਾਹਰ ਦੇ ਕੰਮ ਕਰਦਾ ਤੂੰ।
ਬਸ ਕੋਈ ਨਹੀਂ, 3 ਸਾਲ ਹੋਰ ਆ,
ਆ ਫੇਰ
ਫਿਰ ਬਾਹਰ ਚੱਲ ਜਾਣਾ ਮੈਂ, ਫਿਰ ਟਰਾਲਾ
ਬਸ ਐ ਨਾ ਕਦੇ ਸੋਚਿਓ ਵੀ ਅਸੀਂ ਇੱਥੇ ਕਾਮਯਾਬ ਹੋ ਜਾਂਗੇ, ਬਾਹਰ ਨੂੰ ਭਾਜੋ ਛੇਤੀ।
ਬਾਹਰ ਜਾਣਾ ਵਾ,
ਜਾਣਾ ਬਾਹਰ, ਬਾਹਰ ਪਤਾ ਨਹੀਂ ਕੀ ਰੱਖਿਆ ਹੋਇਆ ਵਾ।
ਟਰਾਲਾ ਚਲਾਉਣਾ ਹੀ ਜੱਟ ਨੇ।
ਰੋਟੀ ਬਣਾ ਲਈ ਆ ਮੈਂ, ਤੇ ਚਲੋ ਮੰਮਾ ਨੂੰ ਦੇਣ ਚੱਲੀਏ। ਚੱਕੋ ਪਲੇਟ। ਹਾਂਜੀ।
ਚੱਕੋ ਪਲੇਟ।
ਹਾਂਜੀ, ਚੱਕੋ ਪਾਟੀ ਚਮਚਾ। ਲਓ ਮੰਮਾ ਰੋਟੀ।
ਬਣ ਗਈ?
ਨਹੀਂ, ਅਜੇ ਨਹੀਂ ਬਣੀ।
ਕੱਚੀ ਲਿਆਇਆ?
ਹਾਂਜੀ।
ਕੀ ਕੀ ਬਣਾਇਆ?
ਤੁਹਾਡੇ ਸਾਹਮਣੇ ਹੀ ਆ, ਤੁਸੀਂ ਬਣਾਇਆ ਸੀਗਾ ਜੋ ਬਣਾਇਆ ਵਾ।
ਲੈ ਸੁਣ ਲਓ ਇਹਦੀਆਂ। ਕਿਹਨੇ ਬਣਾਇਆ? ਸੱਚ ਦੱਸ, ਕਿਹਨੇ ਬਣਾਇਆ ਇਹ?
ਮੈਂ ਬਣਾਇਆ।
ਫਿਰ ਤੂੰ ਬਲੌਗ 'ਚ ਕੀ ਬੋਲੀ ਜਾਂਦੀ ਆ? ਸੱਚ ਕੀ ਆ? ਮੈਂ ਕੀ ਸਿਖਾਉਣਾ ਚਾਹੁੰਦੀ ਆ, ਤੁਸੀਂ ਕੀ ਸਿੱਖ ਰਹੇ ਹੋ? ਤੈਨੂੰ ਮੈਂ ਕਿਹਾ ਤੂੰ ਉੱਥੋਂ ਬਲੌਗ ਸ਼ੁਰੂ ਕਰਨਾ ਆ। ਮੈਂ ਸਬਜ਼ੀ ਬਣਾਈ ਆ, ਆ ਮੈਂ ਚੌਲ ਬਣਾਏ ਆ। ਚੱਲ ਹੁਣ ਤੁਹਾਨੂੰ ਬਲੌਗ ਬਣਾਉਣਾ ਹੀ ਸਿਖਾਉਣਾ ਸਭ ਤੋਂ ਪਹਿਲਾਂ।
ਤਾਂ ਗਾਇਸ ਦੇਖ ਲਓ, ਮੈਂ ਰੋਟੀ ਬਣਾਈ ਆ ਵਿਦ ਰਾਈਸ।
ਆ ਚੌਲ ਤਾਂ ਬਾਹਰ ਰਹਿ ਗਿਆ।
ਮੈਂ ਲੱਪੜ ਮਾਰੂੰਗਾ, ਚਲ ਤੂੰ ਹੋਏਗਾ। ਮੰਮਾ ਜੀ ਇੱਥੇ ਹੀ ਹੋ?
ਨਹੀਂ, ਉੱਪਰ ਪਹੁੰਚ ਗਈ ਆ। ਬਣ ਗਈ?
ਹਾਂਜੀ। ਚਿੱਟੇ ਚਨੇ ਤੇ with rice, with spoon, with ਬਾਟੀ, ਵਿਦ ਪਲੇਟ।
ਚੱਲ ਖਾਓ। ਚੌਲ ਬਾਟੀ। ਉਹ ਕਿੱਥੇ ਆ? ਗਾਲਾਂ ਖਾ ਕੇ ਕਿੱਧਰ ਵੜਿਆ ਹੁਣ?
ਆਹ ਤੇ ਬਾਹਰ ਆ।
ਉਹਨੂੰ ਕਹਿ ਕੇ ਲੰਗਰ ਖਾ ਲਾ।
ਓਏ ਲੰਗਰ ਖਾ ਲਾ ਡੱਬ।
ਖਾਊਗਾ ਇਹ ਚੂੜੇ ਵਾਲੇ ਹੱਥ ਦੀ। ਉਹ ਤੇ ਜਿੱਦੇ ਚੂੜੇ ਵਾਲੀ ਆ ਗਈ ਨਾ, ਉਹਦੇ ਦੇਖੀ ਤੇਰਾ ਕਿਵੇਂ ਨਾਸੀ ਧੂੰਆਂ ਆਉਂਦਾ।
ਹਾਂ, ਖਾ ਕੇ ਦੱਸੋ ਕਿੱਦਾਂ।
ਪਾਣੀ ਲਿਆ ਦੇ ਤੂੰ। ਨਮਕ ਘੱਟ ਮਾੜਾ ਜਿਹਾ,
ਨਹੀਂ, ਮੈਂ ਵੱਧ ਪਾਇਆ ਸੀ 2 ਚਮਚੇ ਸਗੋਂ।
ਮਾੜਾ ਜਿਹਾ ਘੱਟ।
ਲਿਆ ਦੇਣਾ।
ਗਾਇਸ, ਅਸੀਂ ਹੁਣ ਖਾਣ ਲੱਗੇ ਹਾਂ ਰੋਟੀ। ਤਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅੱਜ ਦੇ ਵਲੋਗ 'ਚ ਇੰਨਾ ਹੀ। ਤਾਮਾ ਜੀ, ਦੋ ਸ਼ਬਦ।
ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਈ ਮੀਨ ਸਬਸਕ੍ਰਾਈਬ ਕਰ ਦਿਓ।
ਕੱਲ ਨੂੰ ਕੋਈ ਨਿਊ ਕੰਟੈਂਟ ਨਾਲ ਮਿਲਦੇ ਆ ਤੁਹਾਨੂੰ। Okay, bye, Tata.
ਅੱਜ ਤਾਂ ਮਨਿੰਦਰ ਦੇ ਗਾਲਾਂ ਪੈ ਗਈਆਂ ਨੇ।
ਸਹੀ ਗੱਲ ਆ। ਅੱਜ ਦਾ ਬਲੌਗ ਸਾਰਾ ਗਾਲਾਂ 'ਚ ਹੀ ਲੰਘ ਗਿਆ।
ਤਾਂ ਕੋਈ ਨਹੀਂ ਗਾਇਸ, ਕੱਲ ਤੁਹਾਨੂੰ ਹੋਰ ਗਾਲਾਂ ਪੈਂਦੀਆਂ ਦਿਖਾਵਾਂਗੇ। ਅਸੀਂ ਵੀ ਨਹੀਂ ਦਿਖਾਵਾਂਗੇ ਕਿਉਂਕਿ ਮੈਂ ਸੁਧਰ ਗਿਆ ਹੁਣ। ਤਾਂ ਚਲੋ ਮੰਮਾ।
Okay, bye, tata.